ਸਾਹਨੇਵਾਲ ਹਲਕੇ ਦੇ ਵਿੱਚ ਪੈਂਦੇ ਸਸਰਾਲੀ ਬੰਨ ਤੇ, ਜਿੱਥੇ ਕਿ ਅੱਜ ਸਮਾਜ ਸੇਵੀ ਹੇਮਰਾਜ ਰਾਜੀ ਸੇਵਾ ਕਰਨ ਪਹੁੰਚੇ। ਅੱਜ ਦੇ ਉੱਥੇ ਮੌਜੂਦਾ ਹਾਲਾਤ ਕੀ ਨੇ ਇਸ ਸਮੇਂ, ਜਿੱਥੇ ਕਿ ਆਰਮੀ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ, ਐਨਡੀਆਰਐਫ ਦੀਆਂ ਟੀਮਾਂ ਆ ਚੁੱਕੀਆਂ ਨੇ। ਸਰ, ਇਸ ਸਮੇਂ ਉੱਥੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਅਮਨ ਜੀ, ਸਵੇਰ ਦੇ ਅਸੀਂ ਉੱਥੇ ਤੇ, ਵੈਸੇ ਤਾਂ ਪਹਿਲੇ ਦਿਨ ਤੋਂ ਹੀ ਅਸੀਂ ਰੋਜ਼ ਜਾਂਦੇ, ਤਾਂ ਅੱਜ ਸਵੇਰ ਦੇ ਉੱਥੇ ਤੇ ਪਹਿਲਾਂ ਬੰਨ ਤੇ ਜਿਹੜੇ ਬੋਰੇ ਭਰ ਕੇ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਵੀ ਜੀ ਵੀ ਨਾਲ ਤੇ ਸਾਡੀ ਸਾਹਨੇਵਾਲ ਦੇ ਸਾਰੇ ਸਮਾਜ ਸੇਵੀ ਨਾਲ ਤੇ ਬੋਰੇ ਭਰ ਕੇ ਲਾਏ ਉੱਥੇ। ਤੁਸੀਂ ਵਾਦੇ ਬਿਲਕੁਲ ਨੇੜੇ ਚਾਲੀ ਪੰਜਾਹ ਫੁੱਟ ਦੂਰੀ ਤੇ ਰਹਿ ਗਿਆ ਤਾਂ ਪਾਣੀ ਆਉਣ ਨੂੰ ਜੀ।
ਸਰ, ਜਿਸ ਤਰ੍ਹਾਂ ਦੇਖਿਆ ਗਿਆ ਕਿ ਅੱਜ ਕਹਿੰਦੇ ਜੇ ਉਹ ਬੰਨ ਟੁੱਟ ਜਾਂਦਾ ਤਾਂ ਪੂਰੇ ਲੁਧਿਆਣਾ ਸ਼ਹਿਰ ਨੂੰ ਖਤਰਾ ਵਾ ਇਸ ਸਮੇਂ, ਤੇ ਕੀ ਤੁਸੀਂ ਉੱਥੇ ਕਰ ਰਹੇ ਹੋ ਇਸ ਸਮੇਂ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਸੁਨੇਹਾ ਦਿੰਦਾ ਵੀ ਪ੍ਰਮਾਤਮਾ ਮੂਹਰੇ ਅਰਦਾਸ ਤੇ ਬੇਨਤੀ ਕਰੋ ਸੱਚੇ ਪਾਤਸ਼ਾਹ ਮੂਹਰੇ ਵੀ ਪ੍ਰਮਾਤਮਾ ਹੀ ਹੈ ਜੇ ਸਾਡੇ ਤੇ ਕਿਰਪਾ ਕਰਦਾ ਵਾ। ਲੋਕ ਸੇਵਾ ਬਹੁਤ ਅਮਨ ਜੀ ਕਰਦੇ ਹੈ। ਤੁਸੀਂ ਦੇਖੋ ਦਸ ਦਿਨ ਤੋਂ ਸੇਵਾ ਵੀ ਕਰਦੇ ਆ, ਨਾਲ ਲੰਗਰ ਵੀ ਭੇਜਦੇ ਆ। ਅੱਜ ਵੀ ਪੂਰੇ ਹਲਕੇ ਸਾਹਨੇਵਾਲ ਤੋਂ ਜਦੋਂ ਪਤਾ ਲੱਗਿਆ ਉਹਨਾਂ ਨੂੰ ਉੱਥੇ ਵੀ ਸਸਰਾਲੀ ਬੰਨ੍ਹ ਦੇ ਨੇੜੇ ਪਾਣੀ ਆ ਗਿਆ, ਤਾਂ ਸਾਰੇ ਸਾਹਨੇਵਾਲ ਹਲਕੇ ਤੋਂ ਤਾਂ ਅਮਨ ਜੀ ਆਏ ਆਏ ਸੀਗੇ, ਨਾਲ ਮਾਛੀਵਾੜਾ ਸਾਹਿਬ ਤੋਂ, ਲੁਧਿਆਣੇ ਤੋਂ ਵੀ ਬਹੁਤ ਸੰਗਤ ਆ ਕੇ ਟਰੈਕਟਰ ਟਰਾਲੀਆਂ ਲੈ ਕੇ ਆਪਣੀ ਤੇ ਸੇਵਾ ਕਰਨ ਲੱਗੇ ਵੇ ਸਾਰੇ ਜੀ।
ਸਾਰੇ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਸਮੇਂ ਹੜ੍ਹ ਦੀ ਸਥਿਤੀ ਆ, ਲੋਕਾਂ ਦੇ ਜਿਹੜੇ ਘਰ ਨੇ ਤਬਾਹ ਹੋ ਚੁੱਕੇ ਨੇ, ਪਸ਼ੂ ਡੰਗਰ ਹੜ੍ਹ ਚੁੱਕੇ ਨੇ, ਫਸਲਾਂ ਦਾ ਨੁਕਸਾਨ ਹੋਇਆ, ਤੇ ਸਰਕਾਰ ਇਹਦੇ ਲਈ ਕੀ ਕਰ ਰਹੀ ਆ? ਤੁਸੀਂ ਕੀ ਸੋਚਦੇ ਹੋ ਕੀ ਕਰਨਾ ਚਾਹੀਦਾ?
ਪੰਜਾਬ ਸਰਕਾਰ ਅਮਨ ਜੀ ਪਹਿਲੇ ਦਿਨ ਤੇ ਹੀ ਸੇਵਾ ਦੇ ਵਿੱਚ ਡਟੀ ਵੀ ਹੈ। ਜਿੰਨੇ ਵੀ ਮੰਤਰੀ, ਐਮਐਲਏ ਸਾਹਿਬਾਨ, ਚੇਅਰਮੈਨ, ਜਿੰਨੇ ਵੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਜਿੰਨੇ ਵਲੰਟੀਅਰ ਹੈ, ਸਾਰਾ ਪੰਜਾਬ ਕਹੂੰਗਾ ਮੈਂ ਮੈਂ ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਜਿੰਨਾ ਵੀ ਕਿਸੇ ਦਾ ਤਿਲ ਫੁੱਲ ਸਰਦਾ ਹੋਵੇ ਸਾਨੂੰ ਸਾਰਿਆਂ ਨੂੰ ਪਾਉਣਾ ਚਾਹੀਦਾ ਜੀ।
ਜਿਸ ਤਰ੍ਹਾਂ ਤੁਸੀਂ ਸਰਕਾਰ ਤੋਂ ਇੱਕ ਅਹੁਦੇ ਤੇ ਵੀ ਹੋ ਇਸ ਸਮੇਂ, ਤੇ ਕੀ ਤੁਸੀਂ ਆਪਣੇ ਨਿੱਜੀ ਤੌਰ ਤੇ ਵੀ ਕੁਝ ਕਰਨਾ ਚਾਹੁੰਦੇ ਹੋ ਉਹਦੇ ਲਈ?
ਅਮਨ ਜੀ, ਮੈਂ ਇੱਕ ਲੱਖ ਰੁਪਈਆ ਨਗਦ ਅਤੇ ਜਿੰਨੀ ਮੇਰੀ ਤਨਖਾਹ ਆਊਗੀ ਸੀਐਮ ਰਾਹਤ ਫੰਡ ਦੇ ਵਿੱਚ ਮੈਂ ਦੇਵਾਂਗਾ ਆਪਣੇ ਕੋਲ ਤੋਂ ਜੀ।
ਜਿਸ ਤਰ੍ਹਾਂ ਹੋਰ ਵੀ ਤੁਹਾਡੇ ਨਾਲ ਕਾਫੀ ਆਗੂ ਨੇ ਜਿਹੜੇ ਸਰਕਾਰੀ ਪੋਸਟਾਂ ਤੇ ਨੇ ਜਾਂ ਜਾਂ ਜਿਹੜੇ ਚੰਗੇ ਕਾਰੋਬਾਰੀ ਨੇ, ਕਿਉਂਕਿ ਤੁਸੀਂ ਇੱਕ ਕਾਰੋਬਾਰੀ ਵੀ ਹੋ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਅੱਜ ਪੰਜਾਬ ਦੇ ਨਾਲ ਖੜ੍ਹਨ ਦੀ ਸਾਰਿਆਂ ਨੂੰ ਸਾਨੂੰ ਲੋੜ ਹੈ ਵੀ ਜੇ ਅਸੀਂ ਆਪਣਾ ਜੋ ਤਿਲ ਫੁੱਲ ਸਰਦਾ ਹੋਵੇ ਸਾਨੂੰ ਆਪਣਾ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਜਿੱਦਾਂ ਪੰਜਾਬ ਦੇ ਵਿੱਚ ਜਾਂ ਐਨ ਆਰ ਆਈ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਜਿੰਨਾ ਤੁਸੀਂ ਯੋਗਦਾਨ ਪਾ ਸਕਦੇ ਹੋ, ਇਹ ਸੇਵਾ ਹੈ, ਇਹ ਤੋਂ ਵੱਡੀ ਕੋਈ ਸੇਵਾ ਨਹੀਂ ਹੈਗੀ। ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣਾ ਜਿੰਨਾ ਸਰਦਾ ਯੋਗਦਾਨ ਪਾਓ।
ਜਿੱਥੇ ਕਿ ਪੰਜਾਬ ਦੇ ਵਿੱਚ ਇਸ ਸਮੇਂ ਵੱਖ-ਵੱਖ ਸੰਸਥਾਵਾਂ ਲੱਗੀਆਂ ਹੋਈਆਂ ਨੇ ਹੜ੍ਹ ਪੀੜਤਾਂ ਦੀ ਮਦਦ।